ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜਸਕੀਰਤ ਬਲੌਗ ਚੈਨਲ ਤੇ। ਅੱਜ ਲੱਗੀਆਂ ਮੈਨੂੰ ਕਾਫੀ ਭੈਣਾਂ ਭਰਾਵਾਂ ਨੇ ਕਿਹਾ ਵੀ ਤੁਸੀਂ ਕਲਿੱਕਰ ਦੀ ਵੀਡੀਓ ਪਾਓ, ਤੇ ਅੱਜ ਲੱਗੀ ਮੈਂ ਕਲਿੱਕਰ ਦੀ ਵੀਡੀਓ ਪਾਉਣ। ਤੇ ਪਹਿਲੇ ਮੈਂ ਸਰਚ ਕਰੂੰਗੀ ਇੱਥੇ ਕਲਿੱਕਰ, ਇਹਨੂੰ ਕਰੂੰਗੀ ਮੈਂ ਨਾਲੇ ਡਾਊਨਲੋਡ। ਠੀਕ ਹੈ ਜੀ। ਲੋ, ਆਪਾਂ ਕਰ ਲਿਆ ਸਰਚ ਪਲੇ ਸਟੋਰ 'ਚ ਜਾ ਕੇ, ਤੇ ਫਿਰ ਮੇਰਾ ਕਲਿੱਕਰ ਹੋ ਗਿਆ ਡਾਊਨਲੋਡ। ਤੇ ਹੁਣ ਆਪਾਂ ਓਪਨ ਕਰਾਂਗੇ ਇਹਨੂੰ। ਹਾਂਜੀ, ਇਸ ਤੋਂ ਬਾਅਦ ਫਿਰ ਤੇ ਕਰਾਂਗੇ ਆਪਾਂ ਓਕੇ, ਤੇ ਫਿਰ ਉਸ ਤੋਂ ਬਾਅਦ auto clicker ਤੇ ਆਪਾਂ ਕਲਿੱਕ ਕਰਨਾ, ਫਿਰ auto clicker ਤੇ ਓਕੇ ਕਰ ਦੇਣਾ ਆਪਾਂ। ਹਾਂਜੀ, ਤੇ ਬੈਕ ਜਾ ਕੇ ਤੇ ਆਪਾਂ ਦੂਸਰੇ ਨੰਬਰ ਤੇ ਕਲਿੱਕ ਕਰਨਾ। ਤੇ ਬੈਕ ਜਾ ਕੇ ਆਪਾਂ ਦੇਖਣਾ ਵੀ ਕਿਹਨੂੰ ਆਪਾਂ ਸਪੋਰਟ ਕਰਨੀ ਹੈ ਨਾ, ਜਿਹਨੂੰ ਆਪਾਂ ਸਪੋਰਟ ਕਰਨੀ ਹੋਵੇ। ਤੇ ਮੈਂ ਇੱਕ ਗੱਲ ਹੋਰ ਦੱਸ ਦੇਵਾਂ, ਇਹ ਕਲਿੱਕਰ ਉੱਥੇ ਚੱਲੂਗਾ ਜਿੱਥੇ ਸਾਨੂੰ ਬਲੂ ਦਿੱਤਾ ਹੋਊਗਾ। ਬਗੈਰ ਬਲੂ ਤੇ ਇਹ ਕਲਿੱਕਰ ਕਿਸੇ ਦੀ ਲਾਈਵ 'ਚ ਨਹੀਂ ਚੱਲਦਾ। ਠੀਕ ਹੈ ਜੀ। ਤੇ ਆਪਾਂ ਪਹਿਲੇ ਚੈੱਕ ਕਰਨਾ ਵੀ ਸਾਨੂੰ ਕਿਹਨੇ ਬਲੂ ਦਿੱਤਾ ਹੋਇਆ। ਤੇ ਇੱਕ ਵਾਰ ਮੈਂ ਇਹਨੂੰ ਚੈੱਕ ਕਰ ਲਵਾਂ, ਨੈਟਵਰਕ ਇਸ਼ੂ ਹੈ। ਇੱਕ ਵਾਰ ਚੈੱਕ ਕਰ ਲਵਾਂ ਵੀ ਮੈਨੂੰ ਇਹਨਾਂ ਨੇ ਬਲੂ ਦਿੱਤਾ ਹੋਇਆ ਕਿ ਨਹੀਂ ਦਿੱਤਾ ਹੋਇਆ, ਹੈ ਨਾ। ਹਾਂਜੀ, ਇਹਨਾਂ ਨੇ ਮੈਨੂੰ ਬਲੂ ਦਿੱਤਾ ਹੋਇਆ। ਤੇ ਹੁਣ ਮੈਂ ਪਲੱਸ ਆਈਕਨ ਤੇ ਕਲਿੱਕ ਕਰਨਾ, ਪੰਜ ਵਾਰ ਪੰਜ ਨੰਬਰ ਲੈ ਕੇ ਆਉਣੇ ਇੱਥੇ, ਤੇ ਇੱਕ ਨੰਬਰ ਤੇ ਕਲਿੱਕ ਕਰਕੇ ਮਤਲਬ ਕਿ ਇੱਥੇ 300 ਹੁੰਦਾ ਲਿਖਿਆ ਵਾ, ਇੱਥੇ ਮੈਂ ਆਪਾਂ ਸਾਰਿਆਂ ਨੇ 800 ਕਰ ਦੇਣਾ, ਇੱਕ ਤੇ ਵੀ ਦੋ ਤੇ ਵੀ। ਹਾਂਜੀ, ਇਹ ਦੇਖੋ, ਜਿੱਦਾਂ ਕਿ ਮੈਂ ਕਰ ਰਹੀ ਹਾਂ, 800 ਕੀਤਾ ਮੈਂ, ਓਕੇ ਤੇ ਕਲਿੱਕ ਕਰ ਦਿੰਦੀ, ਫੇਰ ਤੇ 800 ਕੀਤਾ ਇੱਥੇ, ਫੇਰ ਓਕੇ ਤੇ ਕਲਿੱਕ ਕਰ ਦਿੱਤਾ। ਦੇਖੋ, ਫੇਰ ਤੇ ਹੁਣ ਮੈਂ ਦਿਖਾਉਂਗੀ ਇਹਨੂੰ ਸੈੱਟ ਕਿੱਦਾਂ ਕਰਨਾ ਆਪਾਂ, ਹੈ ਨਾ। ਪਹਿਲੇ ਮੈਂ ਇੱਕ ਨੰਬਰ ਨੂੰ ਲੈ ਕੇ ਤੇ ਇੱਥੇ ਰੱਖ ਦੇਣਾ ਕੀਬੋਰਡ ਤੇ। ਠੀਕ ਹੈ ਜੀ। ਫਿਰ ਇੱਥੇ ਚਾਰ ਬਿੰਦੂ ਹੋ ਗਏ, ਆਪਾਂ ਇਹ 'ਤੇ ਕਲਿੱਕ ਕਰਨਾ ਤੇ ਆਪਾਂ ਦੋ ਨੰਬਰ ਇਹਦੇ ਤੇ ਹੀ ਟਿਕਾ ਦੇਣਾ ਇੱਥੇ। ਤੇ ਫਿਰ ਟਾਈਪਿੰਗ ਫੋਰ, ਫਿਰ ਆਪਾਂ ਤਿੰਨ ਨੰਬਰ ਲੈ ਕੇ ਆਉਣਾ, ਉਹ ਆਪਾਂ ਇੱਥੇ ਰੱਖ ਦੇਣਾ।
ਫਿਰ ਉਸ ਤੋਂ ਬਾਅਦ ਆਪਾਂ ਇੱਥੇ ਸਰਚ ਕਰਨਾ, ਦੇਖਣਾ ਵੀ ਅਸੀਂ ਕੀ ਭੇਜਣਾ ਕਿਸੇ ਨੂੰ, ਹੈ ਨਾ। ਹੈਲੋ ਹੈਲੋ ਭੇਜਣੀ ਜਾਂ ਵਾਹਿਗੁਰੂ ਵਾਹਿਗੁਰੂ ਭੇਜਣਾ, ਵਾਹਿਗੁਰੂ ਜੀ ਕਾ ਖਾਲਸਾ, ਇੱਦਾਂ ਭੇਜਣਾ ਕੁਛ। ਅਤੇ ਮੈਂ ਫਿਰ ਪਹਿਲੇ ਇੱਥੇ ਸੇਵ ਕਰੂੰਗੀ। ਅਸੀਂ ਪਹਿਲੇ ਇੱਥੇ ਸੇਵ ਕਰਨਾ ਪੈਂਦਾ। ਦੇਖੋ, ਮੈਂ ਇਸ 'ਤੇ ਕਲਿੱਕ ਕੀਤਾ ਅਤੇ ਫਿਰ ਮੈਂ ਵਾਹਿਗੁਰੂ ਵਾਹਿਗੁਰੂ ਇੱਥੇ ਲਿਖਿਆ, ਫਿਰ ਉਸ ਤੋਂ ਬਾਅਦ ਸੇਵ ਕਰ ਲਿਆ ਅਤੇ ਮੇਰਾ ਇੱਧਰ ਆ ਜਾਊਗਾ ਉਹ। ਉਹ ਦੇਖੋ, ਉਹ ਆ ਗਿਆ। ਅਤੇ ਆਪਾਂ 4 ਨੰਬਰ ਇੱਥੇ ਵਾਹਿਗੁਰੂ 'ਤੇ ਰੱਖ ਦੇਣਾ। 5 ਨੰਬਰ ਆਪਾਂ ਜਿੱਦਾਂ ਕਿਸੇ ਨੂੰ ਕੋਈ ਚੀਜ਼ ਸੈਂਡ ਕਰਦੇ ਹੈ ਨਾ, ਉਹ 'ਤੇ। ਫਿਰ ਆਪਾਂ ਬੈਕ ਕਰਕੇ ਹੁਣ ਅਤੇ ਦੇਖੋ, ਵਾਹਿਗੁਰੂ ਜਾ ਰਿਹਾ ਹੈ ਨਾ। ਆਪਾਂ ਜਿੱਦਾਂ ਕੀਤਾ ਸੀਗਾ, ਇਹ ਦੇਖੋ ਵਾਹਿਗੁਰੂ ਜਾ ਰਿਹਾ ਹੈ। ਸਾਡੇ ਵੱਲੋਂ ਇਹਨਾਂ ਨੂੰ ਪੂਰੀ ਸਪੋਰਟ ਹੋ ਰਹੀ ਹੈ। ਵਾਹਿਗੁਰੂ, ਅਸੀਂ ਜੋ ਵੀ ਲਿਖ ਸਕਦੇ ਇੱਥੇ, ਕੁਛ ਵੀ ਲਿਖ ਸਕਦੇ, ਉਹ ਭੇਜ ਸਕਦੇ। ਅਤੇ ਫਿਰ ਵਿੱਚ ਆਪਾਂ ਮੋਚੀ ਸੈਂਡ ਕਰਨੇ ਹੁੰਦੇ ਹੈ ਨਾ, ਕਿਸੇ ਨੂੰ ਮੋਚੀ ਵੀ ਸੈਂਡ ਕਰਨੇ ਹੁੰਦੇ, ਉਹ ਵੀ ਦੱਸ ਦਿੰਦੀ ਹੈ ਮੈਂ ਤੁਹਾਨੂੰ ਵੀ ਕਿੱਦਾਂ ਉਹਦੀ ਕਿੱਦਾਂ ਸੈਟਿੰਗ ਕਰਨੀ ਹੁੰਦੀ ਆਪਾਂ। ਮੋਚੀਆਂ ਨੂੰ ਸਿਰਫ 3 ਨੰਬਰ ਚਾਹੀਦੇ। ਇੱਕ ਨੰਬਰ ਹੈ ਸਮਾਈਲਿੰਗ 'ਤੇ, ਅਤੇ ਦੂਸਰਾ ਨੰਬਰ ਆਪਾਂ ਕਿਹੜਾ ਮੋਚੀ ਸੈਂਡ ਕਰਨਾ ਉਹ 'ਤੇ। ਇਹ ਦੇਖੋ, ਮੈਂ ਹਾਰਟ ਵਾਲੇ 'ਤੇ ਇੱਥੇ ਦੂਸਰਾ ਨੰਬਰ ਰੱਖਤਾ। ਫਿਰ ਤੀਸਰਾ ਨੰਬਰ ਮੈਂ ਸੈਂਡ 'ਤੇ, ਜਿੱਦਾਂ ਕਿ ਆਪਾਂ ਕਿਸੇ ਨੂੰ ਭੇਜਦੇ, ਸਾਰਿਆਂ ਨੂੰ ਪਤਾ ਹੀ ਹੈ। ਹਾਂਜੀ, ਇਹ ਦੇਖੋ, ਦੇਖੋ ਮੇਰੇ ਵੱਲੋਂ ਹੁਣ ਪੂਰੀ ਸਪੋਰਟ ਜਾ ਰਹੀ ਹੈ ਇਹਨਾਂ ਨੂੰ। ਹਾਂਜੀ, ਅਗਰ ਕਿਸੇ ਨੂੰ ਕੋਈ ਵੀ ਕੁਛ ਵੀ ਪੁੱਛਣਾ ਹੋਵੇ, ਮੈਨੂੰ ਕਮੈਂਟ ਕਰ ਦਿਓ ਅਤੇ ਮੈਂ ਸਾਰਿਆਂ ਨੂੰ ਦੱਸ ਦੂੰਗੀ। ਅਗਰ ਮੇਰਾ ਬਲੋਗ ਵਧੀਆ ਲੱਗਿਆ ਸਾਰੇ ਭੈਣ ਭਰਾਵਾਂ ਨੂੰ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you ਸਾਰੇ ਭੈਣ ਭਰਾਵਾਂ ਦਾ।